ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪਹਿਲਾ। ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਜਲ ਕਹਿ ਚਿਲਕਣਾ, ਘੋਟਿਮ ਕਾਲੜੀ ਮਸ। ਧੋਤਿਆਂ ਜੂਠ ਨ ਉਤਰੈ, ਜੇ ਸੋ ਧੋਵਾਂ ਤਿਸਾ। ਉਜਲ ਕਹਾਂ ਚਿਲਕਣਾ, ਘੋਟਮ ਕਾਲੜੀ ਮਾਸਾ। ਧੋਤਿਆਂ ਜੂਠ ਨ ਉਤਰੈ, ਜੇ ਸੋ ਧੋਵਾਂ ਤਿਸਾ। ਸੱਜਣ ਸੇ ਨਾਲ ਮੈਂ ਚਲਦਿਆਂ ਨਾਲ ਚਲਾਨਾ, ਜਿਥਾ ਲੇਖਾ ਮੰਗਿਆ ਤਿਥੈ ਖੜੀ ਦਿਸਾਨਾ। ਰਹਾਉ। ਕੋਠੀ ਮੰਡਪ ਮਾੜੀਆਂ, ਪਾਸੋ ਚਿਤਵਿਆ। ਢਠੀਆਂ ਕੰਮ ਨ ਆਵਣੀ, ਵਿੱਚ ਸਖਣੀਆਂ। ਬੱਗਾ ਬੱਗੇ ਕਪੜੇ, ਤੀਰਥ ਮੰਝ ਵਸਾਨਾ।
ਘੁੱਟ ਘੁੱਟ ਜੀਆ ਖਾਵਣੇ, ਬੱਗੇ ਨਾ ਕਹੀਆ ਨਾ। ਸਿੰਮਲ ਰੁੱਖ ਸਰੀਰ ਮੈਂ, ਮੈਜਨ ਦੇਖ ਭੁਲਾਨਾ। ਸੀਫਲ ਕੰਮ ਨ ਆਵਣੀ, ਤੇ ਗੁਣ ਮੈਂ ਤਨ ਹੰਨਾ। ਅੰਧਲੇ ਭਾਰ ਉਠਾਇਆ, ਡੂਗਰ ਵਾਟ ਬਹੁਤਾ। ਅੱਖੀ ਲੋੜੀ ਨਾ ਲਹਾ, ਹਉ ਚੜ ਲੰਗਾ ਕੇਤਾ। ਚਾਕਰੀਆ ਚੰਗਿਆਈਆ, ਅਵਰ ਸਿਆਣਪ ਕੇਤਾ। ਨਾਨਕ ਨਾਮ ਸਮਾਲ ਤੂੰ, ਬੱਧਾ ਛੁਟਹਿ ਜਤਾ। ਚਾਕਰੀਆਂ ਚੰਗਿਆਈਆ, ਅਵਰ ਸਿਆਣਪ ਕੇਤਾ। ਨਾਨਕ ਨਾਮ ਸਮਾਲ ਤੂੰ, ਬੱਧਾ ਛੁਟਹਿ ਜੇਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।